ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਦੀ yatra ਦਾ ਤੀਜਾ ਦਿਨ ਹੈ ਜੀ। ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਤੋਂ ਚੱਲ ਕੇ, ਜਿੱਥੇ ਅੱਜ ਕੱਲ੍ਹ ਗੋਇੰਦਵਾਲ ਸਾਹਿਬ ਨਗਰੀ ਹੈ, ਬਿਆਸ ਦਰਿਆ ਦਾ ਪੱਤਣ ਟੱਪ ਕੇ ਉੱਥੇ 3 ਦਿਨ ਰਹੇ ਤੇ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਕੋਈ ਵੀ ਅਸਥਾਨ ਨਹੀਂ ਹੈ। ਤੇ ਉਸ ਤੋਂ ਅੱਗੇ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਫਤਿਹਾਬਾਦ ਪਿੰਡ ਦੇ ਵਿੱਚ ਇੱਕ ਦਿਨ ਰਹੇ ਨੇ, ਜਿੱਥੇ ਕਿ ਉਹਨਾਂ ਦਾ ਸਥਾਨ ਹੈ ਗੁਰੂ ਨਾਨਕ ਪੜਾਓ, ਜਿੱਥੇ ਉਹਨਾਂ ਨੇ ਸ਼ਬਦ ਉਚਾਰਿਆ, "ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ।" ਤੇ ਫਤਿਹਾਬਾਦ ਤੋਂ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਗਏ ਨੇ ਸੁਲਤਾਨ ਵਿੰਡ, ਤੇ ਮੇਰੀ ਸਮਝ ਦੇ ਮੁਤਾਬਕ ਉੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਕੋਈ ਸਥਾਨ ਨਹੀਂ ਹੈ। ਤੇ ਉੱਥੋਂ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਛੰਗਾ ਮੰਗਾ ਜੰਗਲ, ਐਮਨਾਬਾਦ, ਪਸਰੂਰ, ਤਲਵੰਡੀ ਹੁੰਦੇ ਹੋਏ ਕਸੂਰ ਆਏ ਨੇ। ਤੇ ਕਸੂਰ ਤੱਕ ਜਿਹੜੀ ਆਪਾਂ ਆਪਣੀ yatra ਸਕਿੱਪ ਕਰਾਂਗੇ ਜੀ। ਕਸੂਰ ਤੋਂ ਮਹਾਰਾਜ ਚੱਲ ਕੇ ਪਿਹੋਵਾ ਗਏ ਨੇ ਤੇ ਆਪਾਂ ਇੱਥੋਂ ਚੱਲ ਕੇ ਸਿੱਧਾ ਪਿਹੋਵਾ ਜਾਵਾਂਗੇ ਤੇ ਰਸਤੇ ਦੇ ਵਿੱਚ ਹੋਰ ਵੀ ਗੁਰੂ ਘਰਾਂ ਦੇ ਦਰਸ਼ਨ ਕਰਦੇ ਜਾਵਾਂਗੇ। ਸਾਧ ਸੰਗਤ ਜੀ, ਬੇਨਤੀ ਹੈ ਕਿ ਅਗਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਹਿਲੀ ਉਦਾਸੀ ਦੇ ਨਾਲ ਹੋਰ ਕੋਈ ਵੀ ਸੰਬੰਧਿਤ ਰਸਤੇ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਹੈ ਤਾਂ ਦੱਸਣ ਦੀ ਕਿਰਪਾਲਤਾ ਕਰਨੀ। ਜੇ ਮੈਂ ਕਿਤੇ ਛੱਡ ਗਿਆ ਹੋਵਾਂ ਤਾਂ ਭੁੱਲ ਚੁੱਕ ਦੀ ਖਿਮਾ ਦੇਣੀ ਜੀ। ਫਤਿਹਾਬਾਦ ਤੋਂ ਚੱਲ ਕੇ ਆਪਾਂ ਪਹੁੰਚੇ ਸੀ ਡੇਰਾ ਸਾਹਿਬ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ ਦਾ ਜਨਮ ਹੋਇਆ ਤੇ ਉੱਥੇ ਆਪਾਂ ਰਾਤ ਦਾ ਪੜਾਅ ਕੀਤਾ ਸੀ। ਤੇ ਉਸ ਤੋਂ ਅੱਗੇ ਚੱਲ ਕੇ ਮੈਂ ਪਹੁੰਚ ਗਿਆ ਜੀ ਘੜਕੇ। ਅੱਜ ਸਵੇਰੇ ਚੱਲਿਆ ਸੀ, ਹੁਣੇ 15-20 ਮਿੰਟ ਪਹਿਲਾਂ। ਤੇ ਤਕਰੀਬਨ ਡੇਰਾ ਸਾਹਿਬ ਤੋਂ 10 ਕਿਲੋਮੀਟਰ ਤੇ ਆ ਘੜਕਾ ਪਿੰਡ, ਬਿਆਸ ਦਰਿਆ ਦੇ ਕੰਢੇ ਤੇ ਆ। ਤੇ ਬਿਆਸ ਦਰਿਆ ਦੇ ਵਿੱਚ ਇਹ ਬੇੜੀਆਂ ਵਾਲਾ ਪੁਲ ਬਣਿਆ ਹੋਇਆ ਹੈ। ਤੇ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ, ਇਸ ਸਾਈਡ ਦੇ ਉੱਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜਾ ਬਿਆਸ ਤੇ ਸਤਲੁਜ ਦਾ ਜਿਹੜਾ ਮੇਲ ਹੁੰਦਾ ਹੈ, ਜਿੱਥੇ ਕਿ ਜਿਹਨੂੰ ਆਪਾਂ ਹਰੀਕੇ ਕਹਿ ਦਿੰਦੇ ਹਾਂ। ਤੇ ਇਸ ਬੇੜੀਆਂ ਵਾਲੇ ਪੁਲ ਦੇ ਉੱਤੋਂ ਦੀ ਟਰੈਕਟਰ ਟਰਾਲੀਆਂ ਵੀ ਲੰਘਦੀਆਂ ਨੇ ਤੇ ਪੂਰਾ ਮਜ਼ਬੂਤੀ ਦੇ ਵਿੱਚ ਬਣਿਆ ਹੋਇਆ। ਤੇ ਤੁਸੀਂ ਦੇਖੋ, ਇਹ ਜਿਹੜੀ ਰੱਸਾ ਜਿਹੜਾ ਇਹ ਪਾਇਆ ਹੋਇਆ, ਇਹ ਪੂਰਾ ਲੋਹੇ ਦਾ ਰੱਸਾ ਹੈ, ਜਿਹਨੇ ਇਹ ਸਾਰਾ ਪੁਲ ਜਿਹੜਾ ਬੰਨ੍ਹ ਕੇ ਰੱਖਿਆ ਹੋਇਆ। ਤੇ ਇੱਧਰ ਗੋਇੰਦਵਾਲ ਸਾਹਿਬ ਰਹਿ ਗਿਆ ਜੀ, ਮੇਰੇ ਖਿਆਲ ਇੱਥੋਂ ਤਕਰੀਬਨ 15-16 ਕਿਲੋਮੀਟਰ ਹੋਏਗਾ। ਤੇ ਹੁਣ ਆਪਾਂ ਇਹ ਪੁਲ ਪਾਰ ਕਰਕੇ ਤੇ ਚੱਲਦੇ ਆਂ ਅਗਲੇ ਬੰਨੇ ਫਿਰ ਸੁਲਤਾਨਪੁਰ ਲੋਧੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਪਾਕਿਸਤਾਨ ਵਾਲੇ ਏਰੀਏ ਦੇ ਵਿੱਚ ਗਏ ਸੀ, ਉਹ ਆਪਣਾ ਸਕਿੱਪ ਹੋ ਗਿਆ। ਤੇ ਹੁਣ ਆਪਾਂ ਇੱਥੋਂ ਸਿੱਧਾ ਚੱਲ ਕੇ ਪਿਹੋਵਾ ਪਹੁੰਚਾਂਗੇ। ਰਾਹ ਦੇ ਵਿੱਚ 2 ਦਿਨ ਦਾ ਜਿਹੜਾ ਪੜਾਅ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਕਸੂਰ ਤੋਂ ਚੱਲ ਕੇ ਪਿਹੋਵਾ ਪਹੁੰਚੇ ਸੀ।
ਤੇ ਜੇ ਕਿਸੇ ਸੱਜਣ ਵੀਰ ਦੇ ਕੋਲ ਜਾਣਕਾਰੀ ਹੈ ਕਿ ਕਸੂਰ ਤੋਂ ਪਿਹੋਵਾ ਦੇ ਰਸਤੇ ਦੇ ਵਿੱਚ ਅਗਰ ਕੋਈ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੜਾਅ ਹੋਇਆ ਹੈ, ਅਗਰ ਉੱਧਰ ਕੋਈ ਗੁਰਦੁਆਰਾ ਸਾਹਿਬ ਹੈ ਜਿਹੜਾ ਕਿ ਪਹਿਲੀ ਉਦਾਸੀ ਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਮੈਨੂੰ ਮੇਰੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਦੱਸਣ ਦੀ ਜਿਹੜੀ ਆ ਕਿਰਪਾਲਤਾ ਕਰਨੀ। ਤੇ ਆਹ ਦੇਖੋ, ਟਰੈਕਟਰ ਆ ਗਿਆ ਇੱਧਰ, ਤੇ ਇਹ ਹੁਣ ਜਿਹੜਾ ਵਾ ਇਹ ਆ ਬੇੜੀਆਂ ਵਾਲੇ ਪੁਲ ਥਾਣੀ ਪਾਰ ਕਰੇਗਾ। ਪੂਰਾ ਮਜ਼ਬੂਤੀ ਦੇ ਵਿੱਚ ਪੁਲ ਜਿਹੜਾ ਉਹ ਬਣਿਆ ਹੋਇਆ। ਇਹ ਪੁਲ ਜਿਹੜਾ ਹੈ, ਫੱਟੇ ਰੱਖੇ ਹੋਏ ਨੇ ਮੋਟੇ-ਮੋਟੇ ਤੇ ਉੱਪਰ ਥੱਲੇ ਹਿਲਦਾ ਹੈ। ਤੇ ਆਪਾਂ ਮਾਝੇ ਚੋਂ ਦੁਆਬੇ ਦੇ ਵਿੱਚ ਜਿਹੜਾ ਐਂਟਰ ਕਰ ਚੱਲੇ ਆਂ। ਲਓ ਜੀ, ਮੈਂ ਦਰਿਆ ਟੱਪ ਕੇ ਤੇ ਉੱਪਰ ਬੰਨ੍ਹ ਦੇ ਉੱਤੇ ਆ ਕੇ ਖੜ੍ਹਾ ਤੇ ਦਰਿਆ ਜਿਹੜਾ, ਦਰਿਆ ਦਾ ਵਹਿਣ ਹੈ ਉਹ ਕਾਫੀ ਪਿੱਛੇ ਰਹਿ ਗਿਆ ਤੇ ਇਹ ਜ਼ਮੀਨਾਂ ਜਿਹੜੀਆਂ ਕੱਚੀਆਂ ਦਰਿਆ ਦੀਆਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ। ਵੈਸੇ ਮੈਂ 1.5 ਕਿਲੋਮੀਟਰ ਆ ਗਿਆ ਘੁੰਮ ਘੁਮਾ ਕੇ, ਤੇ ਪਰਲੇ ਬੰਨੇ ਤਾਂ ਸਾਰਾ ਪੱਕਾ ਸੀਗਾ ਤੇ ਇੱਧਰਲੇ ਬੰਨੇ ਆਣ ਕੇ ਪਤਾ ਲੱਗਾ ਕਿ ਇਹ 6-7 ਕਿਲੋਮੀਟਰ ਤੱਕ ਜਿਹੜਾ ਰਸਤਾ ਹੈ ਉਹ ਸਾਰਾ ਇੱਦਾਂ ਹੀ ਕੱਚਾ। ਤੇ ਚਲੋ ਆਪਾਂ ਇੱਦਾਂ ਕਰਦੇ ਵੀ ਆਫ ਰੋਡਿੰਗ ਹੀ ਮੰਨ ਲੈਂਦੇ ਹਾਂ ਕਿ ਆਪਣੀ 7-8 ਕਿਲੋਮੀਟਰ ਦੀ ਜਿਹੜੀ ਆ ਆਫ ਰੋਡਿੰਗ ਹੋ ਗਈ ਆ। ਇਹ ਜਿਹੜਾ ਸਾਰਾ ਰਸਤਾ ਇਹ ਇੱਦਾਂ ਹੀ ਕੱਚਾ ਹੀ ਆ, ਇਹ ਦਰਿਆ ਦੀਆਂ ਕੱਚੀਆਂ ਜ਼ਮੀਨਾਂ ਨੇ ਤੇ ਕਈ ਕਈ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਜਿਹੜੀ ਆ ਉਹ ਰੇਤਾ ਹੀ ਆ ਜਾਂਦੀ ਆ। 4 ਕਿਲੋਮੀਟਰ ਤਾਂ ਆ ਗਿਆ, ਅੱਗੇ ਦੇਖਦੇ ਹਾਂ ਕਿੰਨਾ ਬਚਿਆ। ਮੈਂ ਸੋਚਦਾ ਸੀ ਕਿ ਇੱਧਰ ਨੂੰ ਟਰੈਕਟਰ ਮੋਟਰਸਾਈਕਲ ਹੀ ਆਉਂਦੇ, ਲੇਕਿਨ ਗੱਡੀਆਂ ਵੀ ਜਿਹੜੀਆਂ ਉਹ ਵੀ ਆ ਰਹੀਆਂ ਨੇ ਇਸ ਸਾਈਡ ਵੱਲ ਦੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਇਲਾਕਾ ਆਇਆ ਸੀ ਹੜ੍ਹ ਦੀ ਮਾਰ ਹੇਠ ਤੇ ਅਜੇ ਵੀ ਜਿਹੜੀ ਆ ਜ਼ਮੀਨ ਪੱਧਰ ਕਰਨ ਦੀ ਜਿਹੜਾ ਕਾਰਜ ਆ ਉਹ ਚੱਲ ਰਿਹਾ ਹੈਗਾ। ਤੇ ਦੇਖੋ ਕਿੰਨੇ ਟਰੈਕਟਰ ਜਿਹੜੇ ਆ ਉਹ ਲੱਗੇ ਹੋਏ ਨੇ। ਲਓ ਜੀ, ਫਾਈਨਲੀ ਆਪਾਂ 7 ਕੁ ਕਿਲੋਮੀਟਰ ਦੀ ਆਫ ਰੋਡਿੰਗ ਕਰਕੇ ਪੱਕੇ ਤੇ ਆ ਗਏ ਹਾਂ। ਤੇ ਇਹ ਪੁਲ ਜਿਹੜਾ ਇਹ ਵੀ ਬਿਆਸ ਦਰਿਆ ਦੇ ਉੱਤੇ ਹੀ ਬਣਿਆ ਹੋਇਆ ਤੇ ਇਹ ਜਿਹੜਾ ਬਿਆਸ ਦਰਿਆ ਦਾ ਹੀ ਵਹਾਅ ਜਿਹੜਾ ਇੱਧਰ ਨੂੰ ਵੀ ਇੱਕ ਸਾਈਡ ਨੂੰ ਚੱਲਦਾ। ਬਿਆਸ ਦਰਿਆ ਪਿੱਛੋਂ ਦੋ ਥਾਵਾਂ ਦੇ ਵਿੱਚ ਜਿਹੜਾ ਉਹ ਪਾਟਿਆ ਹੋਇਆ ਵਾ ਤੇ ਇਸ ਟਾਈਮ ਤਾਂ ਇਹ ਸੁੱਕ ਚੁੱਕਾ, ਪਾਣੀ ਹੈ ਨਹੀਂ ਹੈ। ਤੇ ਲੇਕਿਨ ਜਦੋਂ ਪਾਣੀ ਆਇਆ ਸੀਗਾ ਪਿੱਛੇ ਜਿਹੇ ਤੇ ਉਦੋਂ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀਗਾ। ਤੇ ਤੇ ਸੱਪ ਵਲੇਵੇਂ ਖਾਂਦਾ ਜਿਹੜਾ ਰੋਡ ਆ, ਉਹ ਇੱਥੇ ਖਤਮ ਹੋ ਗਿਆ, ਇੱਥੋਂ ਸ਼ੁਰੂ ਹੋ ਗਿਆ ਜੀ ਪੱਕਾ। ਤੇ ਇੱਧਰਲੇ ਬੰਨੇ ਹੈਗਾ ਜੀ ਸੁਲਤਾਨਪੁਰ ਲੋਧੀ। ਤੇ ਹੁਣ ਅੱਗੇ ਆਪਾਂ ਇੱਥੋਂ ਚੱਲਦੇ ਆਂ ਤੇ ਦੇਖਦੇ ਆਂ ਸ਼ਾਮ ਕਿੱਥੇ ਕੁ ਪੈਂਦੀ ਆ। ਵੈਸੇ ਤਾਂ ਆਪਣਾ ਅਗਲਾ ਜਿਹੜਾ ਪੜਾਅ ਸੀਗਾ ਗੁਰੂ ਨਾਨਕ ਦੇਵ ਜੀ ਦਾ, ਉਹ ਕਸੂਰ ਤੋਂ ਚੱਲ ਕੇ ਪਿਹੋਵਾ ਸੀਗਾ, ਤੇ ਆਪਾਂ ਦੇਖਦੇ ਆਂ ਆਪਾਂ ਨੂੰ ਸ਼ਾਮ ਕਿੱਥੇ ਪੈਂਦੀ, ਕਿਉਂਕਿ ਰਸਤੇ ਦੇ ਵਿੱਚ ਵੀ ਪੜਾਅ ਹੋਏਗਾ, ਲੇਕਿਨ ਕੋਈ ਥਾਂ ਜਿਹੜੀ ਆ, ਕੋਈ ਜਗ੍ਹਾ ਜਿਹੜੀ ਆ ਰਸਤੇ ਦੇ ਵਿੱਚ ਪ੍ਰਗਟ ਨਹੀਂ ਹੋਈ ਹੈਗੀ, ਤੇ ਇਸ ਲਈ ਆਪਾਂ ਸਿੱਧਾ ਪਿਹੋਵਾ ਜਾਵਾਂਗੇ। ਤੇ ਮੇਰੇ ਖਿਆਲ ਦੇ ਨਾਲ ਆਪਾਂ ਨੂੰ 2 ਦਿਨ ਲੱਗ ਜਾਣਗੇ ਉੱਥੋਂ ਤੱਕ ਜਾਂਦਿਆਂ, ਕਿਉਂਕਿ ਸਰਦੀ ਦੇ ਦਿਨ ਨੇ ਤੇ ਦਿਨ ਛੋਟੇ ਨੇ ਤੇ ਸਵੇਰੇ ਸਵੇਰੇ ਤੇ ਸ਼ਾਮ ਨੂੰ ਬਹੁਤ ਠੰਡ ਹੁੰਦੀ ਆ, ਤੇ ਇਸ ਲਈ ਦੁਪਹਿਰੇ ਦੁਪਹਿਰੇ ਆਪਾਂ ਸਫ਼ਰ ਕਰਦੇ ਆਂ ਤੇ ਦੇਖਦੇ ਆਂ ਕਿੱਥੇ ਕੁ ਜਾ ਕੇ ਆਪਾਂ ਨੂੰ ਸ਼ਾਮ ਪੈਂਦੀ, ਉੱਥੇ ਜਾ ਕੇ ਆਪਾਂ ਪੜਾਅ ਕਰਾਂਗੇ। ਤੇ ਮੈਂ ਇਸ ਟਾਈਮ ਪਹੁੰਚ ਗਿਆ ਜੀ ਸਤਲੁਜ ਦਰਿਆ ਤੇ। ਤੇ ਪਾਰਲੇ ਬੰਨੇ ਸਤਲੁਜ ਦਰਿਆ ਦੇ ਜਿਹੜਾ ਮਾਲਵਾ ਸ਼ੁਰੂ ਹੋ ਜਾਂਦਾ ਹੈ ਤੇ ਉਰਲੇ ਬੰਨੇ ਦੁਆਬਾ ਹੈ, ਤੁਹਾਨੂੰ ਸਭ ਨੂੰ ਪਤਾ ਹੀ ਆ। ਤੇ ਲਓ ਜੀ, ਆਪਾਂ ਤਕਰੀਬਨ 130 ਕੁ ਕਿਲੋਮੀਟਰ ਜਿਹੜਾ ਉਹ ਆ ਗਏ ਆ ਤੇ ਇੱਥੋਂ ਜਿਹੜਾ ਲੁਧਿਆਣਾ ਉਹ ਸ਼ੁਰੂ ਹੋ ਜਾਂਦਾ ਹੈ। ਤੇ ਹੁਣ ਮੋਟਰਸਾਈਕਲ ਵੀ ਕੁਛ ਮੰਗਦਾ ਹੈ ਤੇ ਇਹਨੂੰ ਵੀ ਆਪਾਂ ਰੈਸਟ ਦਿੰਦੇ ਆ ਤੇ ਜਿਹੜਾ ਤੇਲ ਪਾਣੀ ਆ ਇਹਦੇ ਵਿੱਚ ਪਵਾਉਂਦੇ ਆ। ਤੇ ਰਾਤ ਜਿਹੜੀ ਆਪਾਂ ਪੜਾਅ ਜਿਹੜਾ ਉਹ ਇੱਥੇ ਲੁਧਿਆਣੇ ਹੀ ਕਰਾਂਗੇ ਤੇ ਮਿਲਦੇ ਆ ਸਵੇਰੇ ਅਗਲੀ ਵੀਡੀਓ ਦੇ ਵਿੱਚ।